ਦੇਖੋ, ਜਦੋਂ ਵੀ ਅੰਮ੍ਰਿਤਸਰ ਆਈਂਦਾ ਤੇ ਇੱਥੇ ਤੇ ਨਤਮਸਤਕ ਹੋਣ ਆਈਂਦਾ, ਤੇ ਅੱਜ ਤੇ ਪ੍ਰਕਾਸ਼ ਦਿਹਾੜਾ ਹੈਗਾ ਹੈਂ ਸਾਡੇ ਸ਼੍ਰੀ ਗੁਰੂ ਹਰਿਰਾਏ ਜੀ ਦਾ, ਤੇ ਨਤਮਸਤਕ ਹੋ ਕੇ ਬੜਾ ਮਨ ਨੂੰ ਸਕੂਨ ਮਿਲਿਆ, ਕਿਉਂਕਿ ਡੇ ਟਾਈਮ 'ਚ ਖਾਲਸਾ ਕਾਲਜ ਦੇ ਵਿੱਚ ਪ੍ਰੋਗਰਾਮ ਸੀ। ਸੋ ਉੱਥੇ ਵੀ ਕਹਿੰਦੇ ਨੇ ਜਿਹੜਾ ਹੈਗਾ ਸਾਹਿਤ ਤੇ ਪੁਸਤਕ ਮੇਲਾ ਲੱਗਿਆ, ਉਹਦੇ 'ਚ ਉਹਨਾਂ ਨੇ ਮਾਣ ਬਖਸ਼ਿਆ ਖਾਲਸਾ ਕਾਲਜ ਵਾਲਿਆਂ ਨੇ। ਸੋ ਉਹਨਾਂ ਦਾ ਵੀ ਮੈਂ ਧੰਨਵਾਦੀ, ਅੰਮ੍ਰਿਤਸਰੀ ਵਾਲਿਆਂ ਦਾ ਵੀ ਧੰਨਵਾਦੀ। ਤੇ ਇੱਥੇ ਤੇ ਕੁੱਲ ਮਾਨਵਤਾ ਆਉਂਦੀ ਹੈ ਨਤਮਸਤਕ ਹੋਣ ਲਈ, ਤੇ ਮੈਂ ਨਾਚੀਜ਼ ਤੇ ਮੈਂ ਵੀ ਆਪਦੇ ਆਪ ਨੂੰ ਵਡਭਾਗੀ ਮਹਿਸੂਸ ਕਰਦਾ ਜਦੋਂ ਕਦੇ ਵੀ darbar sahib ਤੇ ਆਉਣਾ ਤੇ ਇੱਥੋਂ ਬਲੈਸਿੰਗਸ ਲੈ ਕੇ ਜਾਣਾ ਸੱਚੇ ਪਾਤਸ਼ਾਹ ਦੀਆਂ। ਹਾਂ, ਦੇਖੋ, ਕੁਛ ਤਾਂ ਜਿਹੜਾ ਹੈਗਾ ਕਿਸਾਨੀ ਸੰਘਰਸ਼ ਦਾ ਸਾਡਾ ਆਪਦਾ ਸੰਘਰਸ਼ ਹੈਗਾ, ਤੇ ਉਹਦੇ ਲਈ ਜਦੋਂ ਉਹ ਕਿਸੇ ਠੱਡੇ ਟਿਕਾਣੇ ਤੇ ਪਹੁੰਚ ਗਏ ਤੇ ਫਿਰ ਲੋਕ ਜਾਂਦੇ ਨੇ, ਤੇ ਸਾਡੀ ਸਪੋਰਟ ਹੈ ਪੂਰੀ ਆਪਦੇ ਭਰਾਵਾਂ ਦੇ ਨਾਲ, ਹੈਂ, ਕਿਉਂਕਿ ਜੇ ਅਸੀਂ ਆਪਦੇ ਲੋਕਤੰਤਰ ਦੇ ਵਿੱਚ ਦੇਖੀਏ ਤਾਂ ਸਾਰਿਆਂ ਨੂੰ ਅਧਿਕਾਰ ਹੈ ਆਪਦੀ ਗੱਲ ਕਹਿਣ ਦਾ, ਤੇ ਉਹਨਾਂ ਦੇ ਰਾਹ ਰੋਕੇ ਗਏ ਨੇ, ਉਹਦੀ ਅਸੀਂ ਘੋਰ ਨਿੰਦਿਆ ਕਰਦੇ ਹਾਂ, ਤੇ ਭਰਾਵਾਂ ਦੇ ਨਾਲ ਆ ਹਮੇਸ਼ਾ।
ਬਹੁਤ ਕਲਾਕਾਰ ਨਹੀਂ ਪਹੁੰਚੇ, ਉਹਨਾਂ ਨੂੰ ਜਿਹੜੇ ਨਹੀਂ ਪਹੁੰਚੇ ਉਹਨਾਂ ਨੂੰ ਕੀ ਸੁਨੇਹਾ ਦੇਣਾ?
ਉਹ ਉਹਨਾਂ ਤੋਂ ਪੁੱਛੋ ਜਿਹੜੇ ਨਹੀਂ ਪਹੁੰਚੇ।
ਤੁਹਾਡਾ ਤੁਹਾਡਾ ਸਪੋਰਟ ਪੂਰੀ ਹੈ ਉਹਨਾਂ ਨੂੰ?
ਹਾਂਜੀ, ਪੂਰੀ ਹੈ।